ਭਾਰਤੀ ਜਨਤਾ ਪਾਰਟੀ ਦੇ ਕਾਰਿਆਕਰਤਾ ਅਸੀਂ ਛਿੱਕੇ ਟੰਗ ਦਿਆਂਗੇ ਜੇ ਹਿਸਾਬ ਨਾ ਦਿੱਤਾ ਗਿਆ ਤਾਂ।
ਨੇੜੇ ਆ ਕੇ ਦਿਖਾ, ਲੈਵਲ ਵੱਧ ਰਿਹਾ ਦਾ, ਲੈਵਲ ਹੋਰ ਉੱਤੇ ਆ ਰਿਹਾ।
ਟੋਨੀ ਜੀ, ਇੱਧਰ ਆਓ। ਦੇਖੋ, ਇਹ ਸਾਡੇ ਸ਼ਹਿਰ ਦੇ ਮੁੱਦੇ ਹੈ। ਅਸੀਂ ਨਹੀਂ ਚਾਹੁੰਦੇ ਹੁੰਦੇ ਸ਼ਹਿਰ ਦੀ ਨੁਹਾਰ ਦੇ ਵਿੱਚ ਕੋਈ ਰਾਜਨੀਤਿਕ ਅਸੀਂ ਦਖਲਅੰਦਾਜ਼ੀ ਕਰੀਏ, ਪਰ ਅਸੀਂ ਮਜਬੂਰ ਹੈ। ਸਾਨੂੰ ਕਹਿੰਦੇ ਆ ਨਾ ਵੀ ਜਦੋਂ ਇਹ ਗੰਦੀ ਗੇਮ ਹੋ ਜਾਏ ਤੇ ਫਿਰ ਗੰਦਗੀ ਦੇ ਵਿੱਚ ਵੜ ਕੇ ਹੀ ਅਸੀਂ ਕਿਸੇ ਚੀਜ਼ ਨੂੰ ਸੁਧਾਰ ਸਕਦੇ ਹਾਂ। ਸਾਡੀ ਮਜਬੂਰੀ ਹੈ।
ਇਹ ਰਾਜਨੀਤੀ ਵਾਲੀ ਗੱਲ
ਆ ਵੇਖੋ, ਆ ਖੋਲ ਰਿਹਾ।
ਆ ਰਿਹਾ ਬਾਹਰ, ਹੁਣੇ ਪਾਣੀ ਬਾਹਰ।
ਐਕਸੀਅਨ ਮੋਇਆ।
ਪਬਲਿਕ ਹੈਲਥ Public health ਪਬਲਿਕ ਹੈਲਥ ਪਬਲਿਕ ਹੈਲਥ ਧੱਕੇਸ਼ਾਹੀ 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 ਪਬਲਿਕ ਹੈਲਥ ਮੁਕਤਸਰ ਪ੍ਰਸ਼ਾਸਨ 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 ਪਬਲਿਕ ਹੈਲਥ ਪਬਲਿਕ ਹੈਲਥ ਪਬਲਿਕ ਹੈਲਥ ਪਬਲਿਕ ਹੈਲਥ
ਮੁਰਦਾਬਾਦ। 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 ਨਹੀਂ ਚਲੇਗੀ। ਨਹੀਂ ਚਲੇਗੀ। ਨਹੀਂ ਚਲੇਗੀ। ਮੁਰਦਾਬਾਦ। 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 ਮੁਕਤਸਰ ਪ੍ਰਸ਼ਾਸਨ ਮੁਰਦਾਬਾਦ। ਮੁਕਤਸਰ ਪ੍ਰਸ਼ਾਸਨ ਮੁਰਦਾਬਾਦ। ਪਬਲਿਕ ਹੈਲਥ ਮੁਕਤਸਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਈਓ ਐਕਸੀਅਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪਬਲਿਕ ਹੈਲਥ ਜੇਈ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਦੇਖੋ, ਪ੍ਰਸ਼ਾਸਨ ਨੇ, ਬਜਾਜ ਸਾਹਿਬ ਨੇ ਗੱਲ ਕੀਤੀ ਸੀ ਵੀ ਸਾਡੀ ਗਲੀ ਚੋਂ ਅਸੀਂ ਲੰਘਦੇ ਆ ਤਾਂ ਸੀਵਰੇਜ ਦੇ ਢੱਕਣ ਟੁੱਟੇ ਹੋਏ ਆ। ਉਹਨਾਂ ਨੇ ਪਹਿਲਾਂ ਕਹਿੰਦੇ ਅਸੀਂ ਚੰਡੀਗੜ੍ਹ ਬੈਠੇ ਆ ਤੇ ਫਿਰ ਇਹ ਗੱਲ ਕਹਿ ਕੇ ਜਵਾਬ ਦੇਤਾ, ਸਾਡੇ ਵੱਸ ਤੋਂ ਬਾਹਰ ਹੈ। ਅੱਜ ਅਸੀਂ ਪੁੱਛਦੇ ਆ ਪ੍ਰਸ਼ਾਸਨ ਨੂੰ, ਜਿਹੜਾ 154 ਕਰੋੜ ਰੁਪਈਆ ਪ੍ਰਸ਼ਾਸਨ ਕੇਂਦਰ ਸਰਕਾਰ ਨੇ ਦਿੱਤਾ ਸ੍ਰੀ ਮੁਕਤਸਰ ਵਾਸਤੇ, ਉਹਨਾਂ ਕੋਲੇ 500 ਰੁਪਈਆ ਢੱਕਣ ਵਾਸਤੇ ਹੈ ਨਹੀਂਗਾ। ਪਤਾ ਨਹੀਂ ਇਹਦੇ ਵਿੱਚ ਕਿਸੇ ਦੀ ਜਾਨ ਵੀ ਜਾ ਸਕਦੀ ਹੈ, ਕਿੰਨੀਆਂ ਗੱਡੀਆਂ ਟੁੱਟਦੀਆਂ। ਇਸ ਕਰਕੇ ਪ੍ਰਸ਼ਾਸਨ ਵੀ ਬੇਸ਼ਰਮ ਹੋ ਚੁੱਕਿਆ ਤੇ ਸਰਕਾਰ ਵੀ ਬੇਸ਼ਰਮ ਹੋ ਚੁੱਕੀ ਹੈ।
ਬੇਸ਼ਰਮ ਪ੍ਰਸ਼ਾਸਨ, ਬੇਸ਼ਰਮ ਪ੍ਰਸ਼ਾਸਨ, ਧੱਕੇਸ਼ਾਹੀ, ਧੱਕੇਸ਼ਾਹੀ, ਧੱਕੇਸ਼ਾਹੀ। ਪ੍ਰਸ਼ਾਸਨ ਮੁਕਤਸਰ ਦਾ ਪ੍ਰਸ਼ਾਸਨ, ਪ੍ਰਸ਼ਾਸਨ ਮੁਕਤਸਰ ਦਾ ਪ੍ਰਸ਼ਾਸਨ, ਧੱਕੇਸ਼ਾਹੀ। ਐਸਡੀਓ ਮੁਕਤਸਰ, ਐਕਸੀਅਨ ਮੁਕਤਸਰ, ਪਬਲਿਕ ਹੈਲਥ, ਪਬਲਿਕ ਹੈਲਥ। ਇਹ ਵੇਖੋ, ਜਿੰਨਾ ਸਾਡਾ ਸਾਰਾ ਸ਼ਹਿਰ ਹੈ, ਵੇਖੋ ਤੁਸੀਂ ਆਹ ਸੀਵਰੇਜ ਦੇ ਹਾਲਾਤ ਵੇਖੋ। ਇਹ ਹੁਣੇ 15-20 ਮਿੰਟਾਂ ਤੱਕ ਪਾਣੀ ਸਾਰੀ ਸੜਕ ਤੇ ਫੈਲ ਜੂਗਾ। ਜਿੰਨਾ ਸਾਰਾ ਨਵਾਂ ਸੀਵਰੇਜ ਪਾਇਆ ਸੀ, ਉਹਨੂੰ ਵੀ ਬਲੌਕ ਕੀਤਾ ਪਿਆ ਜਾਣਬੁੱਝ ਕੇ। ਸਿਰਫ ਤੇ ਸਿਰਫ ਕੀ ਹੈ, ਜਿਹੜਾ 150 ਕਰੋੜ ਰੁਪਈਆ ਕੇਂਦਰ ਸਰਕਾਰ ਕੰਨੀਓਂ ਆਇਆ, ਉਹਨੂੰ ਖਾਣ ਦੀ ਤਵੀਜ਼ ਬਣਾਈ ਜਾ ਰਹੀ ਹੈ ਵੀ ਅਸੀਂ ਠੇਕੇਦਾਰਾਂ ਨਾਲ ਰਲ ਕੇ ਅਸੀਂ ਉਹਨੂੰ ਖਾ ਲਈਏ ਕਿਸੇ ਤਰੀਕੇ ਨਾਲ। ਇਹ ਸਾਰੇ ਲੋਕ ਸੜਕਾਂ ਤੇ ਉਤਰੇ ਆਣ। ਸਾਨੂੰ ਜਾਣ ਬੁੱਝ ਕੇ ਸੜਕਾਂ ਤੇ ਉਤਰਨ ਵਾਸਤੇ ਮਜਬੂਰ ਕੀਤਾ ਜਾ ਰਿਹਾ ਹੈ ਕਿ ਇਹ ਸਾਰੇ ਸਰਕਾਰ ਦਾ ਪਿੱਟ ਸਿਆਪਾ ਕਰਨ। ਅਸੀਂ ਇਹ ਸਮਝਦੇ ਹਾਂ ਕਿ ਸਰਕਾਰ ਨੇ